ਤੇ ਕਦੇ ਨੈਟਵਰਕ ਵੀ ਦੀ ਉੱਡ ਵੀ ਜਾਂਦਾ ਹੈਗਾ, ਤੇ ਪਰ ਹੁਣ ਆਪਾਂ ਵੀ ਲਾਈਵ ਕੱਟਦੇ ਨਹੀਂ ਹੈਗੇ ਤੇ ਦੇਖਦੇ ਹਾਂ ਵੀ ਕਿਹੜੇ ਇਹਨਾਂ ਦੇ ਵਿੱਚੋਂ ਟੌਪ ਨਿਕਲਣਗੇ। ਸਾਰੇ ਦਿਖਾਵਾਂਗੇ ਬਾਈ ਤੁਹਾਨੂੰ ਵੀ ਕਿਹੜੇ ਨੰਬਰ ਦੇ ਵਿੱਚ ਆਉਂਦੇ ਨੇ। ਤਗੜੇ ਤੋਂ ਤਗੜੇ ਝੋਟੇ ਆਏ ਹੋਏ ਨੇ ਬਾਈ, ਹਰਿਆਣੇ ਦੇ ਵੀ ਪੂਰੇ ਟੌਪ ਦੇ ਝੋਟੇ ਆਏ ਨੇ ਮੂਹਰਾ 'ਚ, ਤੇ ਆਪਣੇ ਪੰਜਾਬ ਦੇ ਵੀ ਬਾਈ ਪੂਰੇ ਟੌਪ ਦੇ ਝੋਟੇ ਆਏ ਹੋਏ ਨੇ ਮੂਰਾ ਦੇ ਵਿੱਚ। adult ਬੁੱਲ ਮੁਕਾਬਲਾ ਬਾਈ, ਆਹ ਮੁਕਾਬਲਾ ਦੇਖਣ 'ਚ ਨਾ ਬਹੁਤ ਜ਼ਿਆਦਾ ਨਜ਼ਾਰਾ ਆਉਂਦਾ ਹੈਗਾ। ਤੇ ਆਹ ਸਾਈਡ ਦੇਖੋ ਤੁਸੀਂ, ਜੱਜ ਸਾਹਿਬ ਨਾ ਨੰਬਰ ਵਗੈਰਾ ਲਗਾ ਰਹੇ ਨੇ ਇਕੱਲੇ ਇਕੱਲੇ ਬੁੱਲਾਂ ਦੇ, ਤੇ ਇੱਕ ਕਤਾਰ ਦੇ ਵਿੱਚ ਸਾਰੇ ਬੁੱਲ ਬਾਈ ਇੱਕ ਲਾਈਨ ਦੇ ਵਿੱਚ ਖੜੇ ਕਰ ਰੱਖੇ ਨੇਗੇ, ਤੇ ਫਿਰ ਇਹਨਾਂ ਦੇ ਜਿਹੜੇ ਨੰਬਰ ਨੇ ਬਾਈ ਉਹ ਲੱਗ ਰਹੇ ਨੇ। ਤੇ ਬਾਕੀ ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਹਿੰਦੁਸਤਾਨ ਝੋਟਾ ਵੀ ਆਇਆ ਬਈ ਇੱਥੇ ਆਪਣੇ ਕੋਟੜੇ ਜਿੱਤਿਆ ਦੀ। ਤੇ ਇੱਕ ਝੋਟਾ ਬਈ ਬਜਰੰਗੀ ਵਾਲਾ ਵੀ ਆਇਆ, ਜਿਹੜਾ ਬਜਰੰਗੀ ਦਾ ਬੱਚਾ ਹੈਗਾ। ਤੇ ਐ ਬਈ ਆ ਬਈ ਆਪਣਾ ਲਾਈਵ ਸ਼ੇਅਰ ਕਰ ਦਿਓ, ਤੇ ਜੇ ਲਾਈਵ ਦੇ ਵਿੱਚ ਬਈ ਕੋਈ ਦਿੱਕਤ ਵਗੈਰਾ ਆਉਂਦੀ ਹੈਗੀ ਤਾਂ ਕਮੈਂਟ ਜ਼ਰੂਰ ਕਰ ਦਿਓ ਵੀ ਕੋਈ ਨੈਟਵਰਕ ਇਸ਼ੂ ਆ ਰਿਹਾ ਹੋਵੇ ਜਾਂ ਕੋਈ ਵੀ ਇੱਦਾਂ ਦਾ ਇਸ਼ੂ ਵਗੈਰਾ ਆਉਂਦਾ ਹੈਗਾ ਤਾਂ ਉਹ ਕਮੈਂਟ ਕਰ ਦਿਓ ਬਈ, ਆਪਾਂ ਫਿਰ ਉਹੋ ਜਿਹਾ ਕੋਈ ਜੁਗਾੜਮੈਂਟ ਕਰਾਂਗੇ, ਹਨਾ। ਤੇ ਝੋਟੇ ਬਹੁਤ ਜ਼ਿਆਦਾ ਆਏ ਨੇ ਬਈ। ਪਹਿਲਾਂ ਆਹ ਦੋਨੇ ਰਿੰਗਾਂ ਦੇ ਵਿੱਚ ਦੋ ਰਿੰਗਾਂ ਸੀ ਪਹਿਲਾਂ ਬਈ, ਆਹ ਸਾਰੇ ਗਰਾਊਂਡ ਦਿਖਾਉਣਾ ਮੈਂ ਤੁਹਾਨੂੰ। ਆਹ ਬਈ ਦੋ ਰਿੰਗਾਂ ਸੀਗੀਆਂ, ਉਧਰਲੀ ਸਾਈਡ ਰਿੰਗ ਨੰਬਰ ਟੂ ਸੀ, ਵਨ ਸੀ ਸੱਚ, ਤੇ ਆਹ ਸਾਈਡ ਸੀ ਬਈ ਰਿੰਗ ਨੰਬਰ ਦੋ। ਤੇ ਪਰ ਝੋਟੇ ਬਈ ਬਹੁਤ ਜ਼ਿਆਦਾ ਆ ਗਏ, adult ਝੋਟੇ ਨੇ ਮੂਰਾ ਦੇ, ਤੇ ਤਾਂ ਕਰਕੇ ਬਈ ਇਹਨਾਂ ਨੇ ਜਿਹੜੀ ਇਹ ਰਿੰਗ ਇੱਕ ਕਰਨੀ ਪੈ ਗਈ। ਤੇ ਹੁਣ ਕਿਰਾਂ ਬਈ ਚੈੱਕ ਕਰੋ ਤੁਸੀਂ, ਬਹੁਤ ਹੀ ਚੰਗੀ ਕੁਆਲਿਟੀ ਦੇ ਬਈ ਝੋਟੇ ਆਏ ਨੇ ਆਪਣੇ ਪੰਜਾਬ ਦੇ ਵਿੱਚੋਂ ਵੀ। ਵੱਡੀ ਗੱਲ ਤਾਂ ਇਹੀ ਹੈ ਵੀ ਮੂਰਾ ਆਪਣੇ ਪੰਜਾਬ ਦੇ ਵਿੱਚ ਵੀ ਬਈ ਚੰਗੀ ਬਰੀਡ ਪੈਦਾ ਹੋ ਗਈ, ਤੇ ਆਪਣੇ ਪੰਜਾਬ ਦੇ ਵਿੱਚੋਂ ਵੀ ਬਈ ਝੋਟੇ ਆਏ ਨੇ। ਤੇ ਹੁਣ ਆਪਾਂ ਦੇਖਣਾ ਵੀ ਪੋਜੀਸ਼ਨ ਦੇ ਵਿੱਚ ਆਪਣੇ ਪੰਜਾਬ ਦੇ ਵਿੱਚੋਂ ਹਨਾ ਝੋਟਾ ਆਉਂਦਾ ਜਾਂ ਹਰਿਆਣੇ ਦੇ ਵਿੱਚੋਂ ਆਉਂਦਾ। ਜੇ ਆਪਣੇ ਪੰਜਾਬ ਦੇ ਵਿੱਚੋਂ ਬਈ ਇੱਥੇ ਤੀਜੇ ਨੰਬਰ 'ਤੇ ਵੀ ਕੋਈ ਝੋਟਾ ਆਉਂਦਾ ਹਨਾ, ਤਾਂ ਬਈ ਆਪਣੇ ਲਈ ਬਹੁਤ ਚ ਵੱਡੀ ਗੱਲ ਹੋ ਜੂਗੀ, ਕਿਉਂਕਿ ਹਰਿਆਣਾ ਤਾਂ ਬਈ ਮੂਰਾ ਦੇ ਵਿੱਚ ਆਪਾਂ ਨੂੰ ਪਤਾ ਹੈਗਾ ਵੀ ਬੈਸਟ ਰਿਹਾ ਹੈਗਾ। ਤੇ ਇਦੋਂ ਪਹਿਲਾਂ ਬਈ ਇੱਥੇ ਨੀਲੀ ਰਾਵੀ ਦੇ ਮੁਕਾਬਲੇ ਹੋਏ ਨੇ, ਉਹ ਸਾਰੀ ਬਈ ਆਪਣੇ ਪੰਜਾਬ ਦੇ ਝੋਟੇ ਸੀ ਨੀਲੀ ਰਾਵੀ ਦੇ। ਉਹ ਬਰੀਡ ਬਈ ਆਪਣੇ ਕਣੀ ਬਹੁਤ ਜ਼ਿਆਦਾ ਚੱਲਦੀ ਹੈ। ਤੇ ਨੀਲੀ ਰਾਵੀ ਦੇ ਵਿੱਚ ਆਪਣੇ ਸਾਰੇ ਝੋਟੇ, ਇੱਕ ਵੀ ਹਰਿਆਣੇ ਦਾ ਨਹੀਂ ਸੀ, ਸਾਰੇ ਪੰਜਾਬ ਦੇ। ਫਿਰ ਬਈ ਜਰਸੀਆਂ ਦਾ ਹੋਇਆ ਮੁਕਾਬਲਾ, ਉਹ ਸਾਰੇ ਆਪਾਂ ਰਿਕਾਰਡ ਕਰੇ ਨੇ। ਨੈਟਵਰਕ ਇਸ਼ੂ ਕਰਕੇ ਨਾ ਆਪਾਂ ਲਾਈਵ ਨਹੀਂ ਹੋਏ ਹੈਗੇ, ਤੇ ਪਰ ਉਹ ਸਾਰੇ ਆਪਾਂ ਨੇ ਰਿਕਾਰਡ ਕਰੇ ਨੇ। ਤੇ ਉਹ ਆਪਾਂ ਸਵੇਰੇ ਅਪਲੋਡ ਕਰ ਦਾਂਗੇ ਵੀਡੀਓ ਆ। ਤੇ ਉਹ ਬਈ ਐਚ ਐਫ ਗਾਵਾਂ ਨੇ ਜਿਹੜੀਆਂ ਫਾਰਮ ਵਾਲੇ ਵੀਰ ਦੀ, ਤੇ ਬਾਕੀ ਸਵੇਰੇ ਉਹਦੀ ਮੈਂ ਵੀਡੀਓ ਪਾ। ਤੇ ਥੋੜ੍ਹਾ ਜਿਹਾ ਬਈ ਵਿੱਚ ਦੀ ਨਾ ਨੈਟਵਰਕ ਦਾ ਇਸ਼ੂ ਆਉਂਦਾ ਹੈਗਾ, ਤੇ ਉਹਦਾ ਵੀ ਬਾਹਲੇ ਭਰਾ ਹਨਾ ਆਪਣੇ ਰਿਕੁਐਸਟ ਕਰੀ ਗਏ ਲੈਬ ਦੀ, ਤੇ ਨੈਟਵਰਕ ਇਸ਼ੂ ਤਾਂ ਬਈ ਚਲੋ ਤੁਹਾਨੂੰ ਹੁਣ ਉਹ ਤਾਂ ਹਨਾ ਕੀ ਸਾਰੇ ਆ ਕਿਸੇ ਦੇ ਨੈਟਵਰਕ ਦਾ ਇਸ਼ੂ ਤਾਂ ਯਾਰ। ਤੇ ਵਿੱਚ ਦੀ ਕਦੇ ਕਦੇ ਵੀਡੀਓ ਕੱਟ ਜਾਂਦੀ ਹੈ ਲਾਈਵ ਆਪਣੀ। ਤੇ ਕੇਰਾਂ ਝੋਟੇ ਚੈੱਕ ਕਰੋ ਬਈ, ਇੱਧਰ ਤੁਹਾਨੂੰ ਆਡੀਅੰਸ ਵੀ ਦਿਖਾ ਦਿੰਦੇ ਆਪਾਂ। ਦਿਨੇ ਤਾਂ ਬਹੁਤ ਜ਼ਿਆਦਾ ਲੋਕ ਆਏ ਹੋਏ ਸੀ, ਪਰ ਅੱਜ ਬਈ ਇੱਕ ਲਾਸਟ ਡੇ ਹੈਗਾ, ਜਿਵੇਂ ਹੋਰ ਪਸ਼ੂਆਂ ਦੇ ਮੁਕਾਬਲੇ ਹੋਏ ਸੀ ਹਨਾ, ਉਹ ਸਾਰੇ ਵੀਰ ਘਰਾਂ ਨੂੰ ਚਲੇ ਗਏ ਨੇਗੇ। ਤੇ ਪੋਜੀਸ਼ਨ ਦੇਖਦੇ ਆ ਬਈ ਹੁਣ, ਮੇਨ ਗੱਲ ਤਾਂ ਹੀ ਆ ਯਾਰ। ਤੇ ਆਹ ਬਈ ਆਪਣਾ ਉਹ ਖੜਾ ਝੋਟਾ ਜਿਹੜਾ ਕੋਟੜੇ ਜਿੱਤਿਆ ਸੀ, ਇਹ ਝੋਟੇ ਦਾ ਨਾਂ ਸੀ ਬਈ ਹਿੰਦੁਸਤਾਨ। ਅਸਲ ਮੇ ਆਪਣੇ ਪੰਜਾਬ ਵਾਲੇ ਵੀਰਾਂ ਨੂੰ ਤਾਂ ਸਾਰਿਆਂ ਨੂੰ ਯਾਦ ਆ ਗਿਆ ਹੋਊਗਾ। ਤੇ ਆਹ ਹਿੰਦੁਸਤਾਨ ਝੋਟਾ ਖੜਾ ਬਈ, ਤੇ ਜੇ ਇਹਦੀ ਪੋਜੀਸ਼ਨ ਆ ਜੇ ਨਾ ਕਿਤੇ ਯਾਰ, ਚਾਹੇ ਤੀਜੇ ਨੰਬਰ ਤੇ ਆ ਜੇ, ਪਰ ਆਪਣੇ ਪੰਜਾਬ ਦੇ ਵਿੱਚੋਂ ਆਏ ਹੈਗਾ ਵੀ ਮੂਰਾ ਦੀ ਇੱਕ ਬਰੀਡ ਜੀ ਕਾਇਮ ਹੋ ਜੇ ਵਧੀਆ। ਹਰਿਆਣਾ ਤਾਂ ਹੁਣ ਮੂਰਾ ਦਾ ਚੰਗੀ ਮੰਨਿਆ ਜਾਂਦਾ ਯਾਰ ਹਨਾ। ਤੇ ਆਪਾਂ ਸੱਚ ਉੱਥੇ ਗੱਲ ਕਰੀ ਜਾਂਦੇ ਸੀ ਵੀ ਐਚ ਐਫ ਵੈੜਾਂ ਸੀ ਜਿਵੇਂ ਹਨਾ, ਤੇ ਜਰਸੀ ਵੀ ਸਾਰੇ ਪੰਜਾਬ ਦੀਆਂ ਸੀ ਬਾਈ ਇੱਥੇ ਰਿੰਗ ਦੇ ਵਿੱਚ। ਇੱਧਰ ਜਰਸੀ ਬਰੀਡ ਵੀ ਨਹੀਂ ਹੈਗੀ ਤੇ ਐਚ ਐਫ ਬਰੀਡ ਵੀ ਨਹੀਂ ਹੈਗੀ। ਤੇ ਬਾਕੀ ਆ ਚੈੱਕ ਕਰੀ ਚੱਲੋ ਬਾਈ ਮੇਲਾ। ਤੇ ਆਪਣਾ ਬਾਈ ਚੈਨਲ ਨਾ ਸਬਸਕ੍ਰਾਈਬ ਕਰੀ ਚੱਲੋ, ਤੇ ਇੱਕ ਬੇਨਤੀ ਆ ਵੀ ਲਾਈਵ ਆਪਣਾ ਸ਼ੇਅਰ ਕਰੀ ਚੱਲੋ, ਤੇ ਆਪਣਾ ਵੀ ਲਾਈਵ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਵੀਰਾਂ ਤੱਕ ਪਹੁੰਚੇ ਹਨਾ, ਤੇ ਹੋਰ ਵੀ ਵੀਰ ਮੇਲਾ ਦੇਖ ਸਕਣ। ਤੇ ਆਹ ਦੇਖੋ ਬਈ ਝੋਟੇ ਤੁਸੀਂ।
ਟੋਟਲ ਬਾਈ ਇੱਥੇ ਹਨਾ ਇਹ ਚਾਲੀ ਪਲੱਸ ਝੋਟੇ ਨੇਗੇ ਰਿੰਗ ਦੇ ਵਿੱਚ। ਤੇ ਬਾਕੀ ਉਧਰ ਦੇਖੋ ਤੁਸੀਂ, ਸਾਰੇ ਇੱਕ ਕਤਾਰ ਦੇ ਵਿੱਚ ਲੱਗੇ ਹੋਏ ਨੇ। ਆਹ ਦੇਖੋ, ਇਹ ਜੱਜਾਂ ਨੇ ਬਾਈ ਅੱਧੇ ਕੁ ਝੋਟੇ ਦਾ ਸਾਂਟ ਲਏ ਹਨਾ, ਵੀ ਅੱਧੇ ਉਧਰ ਕਰ ਲਏ, ਅੱਧੇ ਕੁ ਉਰਾਂ ਕਰ ਲਏ। ਤੇ ਬਾਕੀ ਡਿਸੀਜਨ ਬਾਈ ਬਹੁਤ ਔਖਾ ਲੈਣਾ ਵੀ ਕਿਹੜੇ ਦੀ ਪੋਜੀਸ਼ਨ ਆਊ, ਕਿਉਂਕਿ ਝੋਟੇ ਸਾਰੇ ਹੀ ਚੰਗੇ ਨੇਗੇ ਇਹਨਾਂ ਦੇ ਵਿੱਚ, ਝੋਟਾ ਕੋਈ ਨਹੀਂ ਮਾੜਾ ਹੈਗਾ ਤੇ ਸਾਰੇ ਝੋਟੇ ਪੂਰੇ ਟੌਪ ਵਾਲੇ ਨੇ ਬਾਈ। ਆਹ ਚੈੱਕ ਕਰੋ ਤੁਸੀਂ ਦੇਖ। ਤੇ ਤਾਂ ਕਰਕੇ ਹੁਣ ਬਈ ਡਿਸੀਜਨ ਲੈਣਾ ਵੀ ਔਖਾ ਹੈ। ਬਾਕੀ ਬਈ ਜਿਨ੍ਹਾਂ ਦਾ ਝੋਟਾ ਪੋਜੀਸ਼ਨ ਤੇ ਨਹੀਂ ਆਉਂਦਾ, ਰਿੰਗ ਦੇ ਵਿੱਚੋਂ ਬਾਹਰੇ ਜਾਊ, ਤੇ ਉਹਨਾਂ ਨੂੰ ਬਈ ਜਵਾਬ ਵੀ ਦੇਣਾ ਫਿਰ। ਤੇ ਤਾਂ ਕਰਕੇ ਪੂਰੀ ਕੱਲੀ ਕੱਲੀ ਬਰੀਕੀ ਦੇ ਨਾਲ ਮੇਲਾ ਮੇਲੇ ਦੇ ਵਿੱਚ ਜਿਹੜੇ ਬਈ ਜੱਜ ਨੇ ਹਨਾ ਗੌਰ ਕਰ ਰਹੇ ਨੇਗੇ, ਤੇ ਕੱਲੀ ਕੱਲੀ ਬਰੀਕੀ ਦੇ ਨਾਲ ਦੇਖ ਕੇ ਫੇਰ ਪੋਜੀਸ਼ਨਾਂ ਕੱਢਣਗੇ ਤੇ ਫੇਰ ਪੋਜੀਸ਼ਨਾਂ ਦੇ ਵਿੱਚ ਦੇਖਦੇ ਆ ਵੀ ਕੀ ਰਿਜ਼ਲਟ ਆਉਂਦਾ ਗਾ। ਤੇ ਬਾਕੀ ਆਹ ਚੈੱਕ ਕਰੀ ਚੱਲੋ ਬਾਈ ਸਾਰੇ। ਕੇਰਾਂ ਮੈਂ ਤੁਹਾਨੂੰ ਬਾਈ ਸਾਰੇ ਮੇਲੇ ਦਾ ਓਵਰਵਿਊ ਦਿਖਾਵਾਂ ਆਪਣੇ ਦਾ, ਜਿਵੇਂ ਆਹ ਰਿੰਗਾਂ ਦਾ ਸਾਰਾ, ਕਿਹੜੀ ਸਾਈਡ ਬੈਠੇ ਆ, ਕਿਹੜੀ ਸਾਈਡ ਉਹ ਹੈ, ਸਾਰਾ ਓਵਰਵਿਊ ਦਿਖਾਉਣੇ ਆ ਆਪਾਂ ਰਿੰਗ ਦਾ।
ਅਮਰ ਤੇ ਕਿੰਨਾ ਕੁ ਟਾਈਮ ਲਾਉਣਗੇ? ਇੱਕ ਘੰਟਾ।
ਆ ਪੰਜਾਬਣ ਵਾਲਾ ਬਾਈ ਖੜਾ ਟਿਪਸ ਦੇ ਰਿਹਾ, ਕਹਿੰਦਾ ਐਂ ਕਰਕੇ ਬਣਾਓ ਕਹਿੰਦਾ ਵੀਡੀਓ।
ਬਾਹਾਂ ਥੱਕ ਰਹੀਆਂ ਨੇ। ਲਓ ਜੀ, ਤੁਸੀਂ ਦੇਖ ਸਕਦੇ ਹੋ।
ਤੇ ਪੰਜਾਬਣ ਦੀ ਪੋਜੀਸ਼ਨ ਵੀ ਆ ਚੁੱਕੀ ਹੈ ਵੀ ਪਹਿਲੇ ਨੰਬਰ ਤੇ ਉਰੋਂ ਰਹੀ ਹੈ, ਪਹਿਲੇ ਨੰਬਰ ਤੇ ਉਹ ਡਾਇਮੰਡ ਬੁੱਲ ਦੀ ਝੋਟੀ ਸੀ ਜਿਹੜੀ ਪੰਜਾਬਣ, ਉਹਦਾ ਨਾਲ ਆਪਾਂ ਵੀਡੀਓ ਪਹਿਲਾਂ ਵੀ ਪਾਈ ਹੋਈ ਹੈ। ਪਹਿਲੇ ਨੰਬਰ ਤੇ ਬਾਈ ਕੋਟੜੇ, ਪਹਿਲੇ ਨੰਬਰ ਤੇ ਧਨੌਲੇ, ਪਹਿਲੇ ਨੰਬਰ ਤੇ ਕੁਰੂਕਸ਼ੇਤਰ। ਤੇ ਆ ਬਾਈ ਡਾਕਟਰ ਖੜਾ ਹੈਗਾ ਆਪਣਾ ਜਗਜੀਤ। ਗੋਪੀ ਖਾਣਾ ਤੇ ਹਜੇ ਮੇਰੇ ਹਿਸਾਬ ਨਾਲ ਬਈ ਲਾ ਦੇਣਗੇ ਟਾਈਮ ਹਨਾ, ਤੇ ਡਿਸਕਸ ਕਰੀ ਜਾਂਦੇ ਨੇ ਕਿ ਨੰਬਰ ਵੀ ਦੇਖੀ ਜਾਂਦੇ ਨੇ ਸਾਰੇ। ਤੇ ਮੇਲਾ ਬਈ ਸੱਚ ਮਹੀਨੇ ਨੂੰ ਇੱਥੇ ਫੇਰ ਹੈ, ਛੇ ਫਰਵਰੀ, ਸੱਤ ਫਰਵਰੀ, ਅੱਠ, ਆਹ ਤਿੰਨ ਤਰੀਕਾਂ ਦਾ ਬਈ ਇੱਥੇ ਮੇਲਾ ਦੁਬਾਰੇ ਆ, ਸਰਕਾਰ ਵੱਲੋਂ ਆ ਉਹ ਮੇਲਾ। ਤੇ ਪਰ ਉਹ ਮੇਲੇ ਦੇ ਉੱਤੇ ਬਈ ਆਪਾਂ ਤੋਂ ਪਹੁੰਚਿਆ ਨਹੀਂ ਜਾਣਾ, ਕਿਉਂਕਿ ਸੱਤ ਅੱਠ ਛੇ ਸੱਤ ਅੱਠ ਸ਼ਾਇਦ ਸੱਤ ਅੱਠ ਨੌ ਦਾ ਬਈ ਆਪਣੇ ਜਗਰਾਉਂ ਆ, ਵਿੱਚ ਹੀ ਐਮ ਐਕਸ ਹੀ ਹੈਗਾ, ਤੇ ਸੱਤ ਅੱਠ ਨੌ ਦਾ ਜਗਰਾਉਂ ਆ ਆਪਣੇ ਏਰੀਏ ਦੇ ਵਿੱਚ, ਤੇ ਛੇ ਸੱਤ ਅੱਠ ਦਾ ਇੱਥੇ ਹੈਗਾ ਫਰਵਰੀ ਦਾ। ਤੇ ਉਦੋਂ ਬਈ ਆਪਾਂ ਫਿਰ ਜਗਰਾਉਂ ਚੱਲਾਂਗੇ ਤੇ ਜਗਰਾਉਂ ਮੇਲਾ ਦਿਖਾਵਾਂਗੇ ਤੁਹਾਨੂੰ। ਜਗਰਾਉਂ ਵੀ ਮੇਲਾ ਬਈ ਪੂਰਾ ਟੌਪ ਦਾ ਲੱਗਦਾ, ਤੇ ਕੁਰੂਕਸ਼ੇਤਰ ਵੀ ਬਈ ਮੇਲਾ ਪੂਰਾ ਘੈਂਟ ਲੱਗਿਆ ਇਹ।
ਹੈ ਓਏ, ਟਾਈਮ ਹੀ ਬੜਾ
ਤੇ ਬਾਕੀ ਚੈੱਕ ਕਰੀ ਚੱਲੋ ਬਈ ਬਰੀਡ ਕੁਆਲਿਟੀ। ਆਹ ਝੋਟੇ ਦੀ ਬਣਤਰ ਦੇਖੋ ਬਈ ਕਿਰਾਂ ਤੁਸੀਂ, ਮੈਂ ਤੁਹਾਨੂੰ ਨੇੜਿਓਂ ਦਿਖਾਉਣਾ। ਹਰਿਆਣੇ ਦਾ ਝੋਟਾ ਬਈ ਇਹ। ਰੂਮ ਲਵਾਂਗੇ ਰੂਮ। ਆ ਵੀ ਨਿਆਰਾ ਪੰਜਾਬ ਵਾਲਾ ਬਈ, ਯੂਟਿਊਬਰ ਨਿਆਰਾ ਪੰਜਾਬ।
ਜਾਏਗਾ ਜਾਏਗਾ? ਅੱਛਾ, ਚੱਲ ਦੇਖਦੇ ਆ ਫਿਰ ਆਪਾਂ। ਦੇਖਦੇ ਆ ਕੋਈ ਨਾ।
ਲੈ ਵੀ ਚੱਲੀ ਜਾਂਦਾ ਵੀਰੇ,
ਕਵਰੇਜ ਕਰ, ਕਵਰੇਜ ਕਰ ਲਾ। ਕਿਉਂ ਚੱਲਦੀ ਆ?
ਪੰਜ ਹਜ਼ਾਰ ਬੰਦਾ ਜੁੜਿਆ ਹੋਇਆ YouTube ਤੇ। ਆਹ ਦੇ ਗੋਪੀ ਪੰਜ ਹਜ਼ਾਰ ਜੁੜਿਆ ਮੇਰੇ ਨਾਲ, ਪਰ ਲਾਈਵ ਖੜਦਾ ਮਿੰਟ ਬਾਅਦ।
ਕਿਹਦੇ ਨਾਲ? ਅੱਛਾ, ਚੱਲ ਕੋਈ ਨਾ, ਆਉਂਦੇ ਆ।
ਚਲੋ ਇੰਨਾ ਕੁ ਮਜ਼ਾਕ ਇਹਨਾਂ ਨਾਲ ਹੋ ਜਾਂਦਾ, ਆਪਾਂ ਚੌੜ 'ਚ ਹੀ ਕਹਤਾ ਉਹਨੂੰ ਵੀ ਪੰਜ ਹਜ਼ਾਰ ਜੁੜਿਆ ਪਿਆ YouTube ਤੇ ਲਾਈਵ ਦੇ ਵਿੱਚ। ਪਰ ਮੈਨੂੰ ਪਤਾ ਯਾਰ ਵੀ ਲਾਈਵ ਨਾ ਥੋੜ੍ਹਾ ਜਿਹਾ ਖੜ ਖੜ ਕੇ ਚੱਲਦਾ ਹੋਊ, ਕਿਉਂਕਿ ਨੈਟਵਰਕ ਇਸ਼ੂ ਬਈ ਆਉਂਦਾ ਹੈਗਾ। ਤੇ ਪਰ ਹੁਣ ਤਾਂ ਮੈਨੂੰ ਲੱਗਦਾ ਵੀ ਹੁਣ ਤਾਂ ਵਧੀਆ ਚੱਲੀ ਜਾਂਦਾ ਹੋਊ, ਕਿਉਂਕਿ ਵਿੱਚ ਦੀ ਨੈੱਟ ਬਈ ਵਧੀਆ ਆ ਜਾਂਦਾ, ਪਰ ਵਿੱਚ ਵਿੱਚ ਦੀ ਕਦੇ ਕੱਟ ਹੋ ਜਾਂਦਾ ਹੈਗਾ।
ਤੇ ਸੱਚ ਮੈਂ ਤੁਹਾਨੂੰ ਆਹ ਝੋਟਾ ਦਿਖਾਉਂਦਾ ਸੀ ਹਨਾ, ਇੱਕ ਮਿੰਟ, ਆਹ ਦੇਖੋ ਬਈ ਇੱਕ ਝੋਟਾ ਹੋਰ ਆ ਯਾਰ ਇੱਥੇ, ਉਹ ਝੋਟਾ ਦਿਖਾਉਣੇ ਆਪਾਂ ਤੁਹਾਨੂੰ ਵੀ ਕਿੰਨੀ ਕੁ ਦੂਰ ਖੜਾ ਹੈਗਾ, ਉਹ ਝੋਟਾ ਦਿਖਾਉਣੇ ਆ। ਇੱਕ ਮਿੰਟ ਮੈਂ ਨਿਗਾਹ ਮਾਰ ਲਾਂ ਵੀ ਉਹ ਝੋਟਾ ਕਿੱਥੇ ਆ। ਲੈ ਵੀ ਇੱਕ ਤੁਹਾਨੂੰ ਉਹ ਦਿਖਾਉਣੇ ਆ ਫਿਰ ਉਹ ਵਾਲਾ, ਆਹ ਦੇਖੋ ਬਈ, ਆਹ ਚੈੱਕ ਕਰੋ। ਜਿਵੇਂ ਬਈ ਆਪਣੇ ਕੋਟੜੇ ਨਾ ਹਿੰਦੁਸਤਾਨ ਝੋਟਾ ਸੀ, ਇਹ ਆਪਾਂ ਨੂੰ ਕਿੱਡਾ ਵੱਡਾ ਲੱਗਦਾ ਸੀ ਹਨਾ। ਆਹ ਹਿੰਦੁਸਤਾਨ ਝੋਟਾ ਕੋਟੜੇ ਆਪਾਂ ਨੂੰ ਕਿੱਡਾ ਵੱਡਾ ਲੱਗਦਾ ਸੀ ਇਹ। ਤੇ ਉਰੇ ਬਈ ਇਦੋਂ ਵੀ ਵੱਡੇ ਵੱਡੇ ਝੋਟੇ ਖੜੇ ਨੇ ਹਰਿਆਣੇ ਦੇ ਵਿੱਚ। ਤੇ ਜਿਵੇਂ ਆਹ ਝੋਟਾ ਕਿਰਾ ਸਾਈਜ਼ ਚੈੱਕ ਕਰ ਲਿਆ ਤੁਸੀਂ ਨੇ, ਤੇ ਇੱਧਰ ਦੇਖੋ ਬਈ ਇਦੋਂ ਵੱਡਾ ਝੋਟਾ ਆਹ ਖੜਾ ਹੈਗਾ ਨਾ ਬਈ, ਇਦੋਂ ਵੱਡਾ ਝੋਟਾ ਇਹ। ਤੇ ਇੱਕ ਬਈ ਆ ਜਾਂਦਾ, ਆਹ ਲੈ ਗਿਆ ਬਈ, ਇੱਕ ਝੋਟਾ ਆ ਜਾਂਦਾ। ਤੇ ਜਿਵੇਂ ਉੱਥੇ ਬਈ ਇਕੱਲਾ ਹੀ ਦੀਂਦਾ ਸੀ ਹਿੰਦੁਸਤਾਨ, ਤੇ ਬਰੀਡ 'ਚ ਹਿੰਦੁਸਤਾਨ ਵਾਲੀ 'ਚ ਬਈ ਇਸ ਹਿਸਾਬ ਨਾਲ ਦਮ ਤਾਂ ਹੈਗਾ। ਤੇ ਆਹ ਉਰੇ ਬਈ ਫਿਰ ਉਦੋਂ ਵੀ ਵੱਡੇ ਵੱਡੇ ਝੋਟੇ ਨੇਗੇ, ਕਿਉਂਕਿ ਹਰਿਆਣਾ ਤਾਂ ਯਾਰ ਹੁਣ ਮੂਹਰਾ ਦਾ ਆਪਾਂ ਨੂੰ ਪਤਾ ਹੀ ਆ ਸਾਰੇ ਵੀਰਾਂ ਨੂੰ, ਪੰਜਾਬ ਵੀ ਮੂਹਰਾ ਇੱਥੋਂ ਹੀ ਲੈ ਕੇ ਜਾਂਦਾ ਹਨਾ, ਨਸਲ ਦੀਆਂ ਮੱਝਾਂ ਲਾ ਲਓ। ਤੇ ਫੁੱਲ ਵੱਡੇ ਝੋਟੇ ਨੇ ਬਈ ਇੱਥੇ। ਤੇ ਆਪਣੀ ਬਈ ਵੀਡੀਓ ਜ਼ਰੂਰ ਸ਼ੇਅਰ ਕਰੋ ਯਾਰ WhatsApp ਗਰੁੱਪਾਂ ਦੇ ਵਿੱਚ, ਤੇ ਤਾਂ ਕਿ ਹਨਾ ਮੇਲਾ ਹੋਰ ਵੀ ਵੀਰ ਦੇਖ ਸਕਣ। ਤੇ ਆਪਣੀ ਆ ਲਾਈਵ ਸ਼ੇਅਰ ਕਰ ਦਿਓ ਜਾ ਕੇ, ਇੰਨੀ ਕੁ ਬੇਨਤੀ ਹੈ ਵੀਰਾਂ ਨੂੰ। ਤੇ ਜੇ ਕੋਈ ਦਿੱਕਤ ਆ ਰਹੀ ਹੈ ਤਾਂ ਕਮੈਂਟ ਦੇ ਵਿੱਚ ਦੱਸ ਦਿਓ, ਫਿਰ ਆਪਾਂ ਰਿਕਾਰਡ ਕਰ ਲਾਂਗੇ, ਫਿਰ ਆਪਾਂ ਤੁਹਾਨੂੰ ਸਵੇਰੇ ਦਿਖਾ ਦਾਂਗੇ ਮੇਲਾ, ਜੇ ਕੋਈ ਦਿੱਕਤ ਨੈਟਵਰਕ ਇਸ਼ੂ ਵਗੈਰਾ ਆਉਂਦਾ ਕੋਈ। ਆਹ ਦੇਖੋ, ਆਹ ਹਿੰਦੁਸਤਾਨ ਸੀ ਤੇ ਇਦੋਂ ਵੱਡੇ ਝੋਟੇ ਨੇ ਬਈ ਇੱਥੇ। ਤੇ ਇੱਕ ਬਜਰੰਗੀ ਦਾ ਬੱਚਾ ਵੀ ਹੈ ਬਈ, ਬਜਰੰਗੀ ਦਾ ਬੱਚਾ ਵੀ ਕਾਫੀ ਵੱਡਾ ਹੈਗਾ, ਉਹ ਵੀ ਦਿਖਾਉਣੇ ਆ ਤੁਹਾਨੂੰ, ਉਹਦੀ ਨਿਗਾਹ ਮਾਰ ਰਿਹਾ ਸੀ ਮੈਂ ਪਹਿਲਾਂ ਤਾਂ। ਉਹ ਸਾਈਡ ਖੂੰਜੇ ਦੇ ਖੂੰਜੇ ਤੇ ਖੜਾ ਸੀਗਾ ਉਹ ਜਮੀ ਕੋਨੇ ਦੇ ਵਿੱਚ, ਆਹ ਸਾਈਡ ਆਪਣੇ ਵਾਲੀ ਸਾਈਡ ਹੀ, ਉਹ ਸਿਰੇ ਤੇ ਪੀਕਅਪ ਗੱਡੀ ਲਵੇ। ਤੇ ਪਰ ਹੁਣ ਯਾਰ ਉਹ ਝੋਟਾ ਕਿਹੜੀ ਸਾਈਡ ਲੰਘ ਗਿਆ, ਉਹਦੀ ਨਿਗਾਹ ਮਾਰਦੇ ਆਪਾਂ ਹਿੰਦੁਸਤਾਨ, ਉਹਦੀ ਹਿੰਦੁਸਤਾਨ ਦਾ ਫੇਰ ਨਾਮ ਮੂੰਹ ਤੇ ਆ ਜਾਂਦਾ ਬਜਰੰਗੀ ਦੇ ਬੱਚੇ ਦੀ, ਉਹ ਦਿਖਾਉਣੇ ਆ ਵੀ ਬਜਰੰਗੀ ਦਾ, ਉਹ ਭੇਵੇ ਤੋਂ ਪਹਿਲੇ ਨੰਬਰ ਤੇ ਆਇਆ ਸੀ।
ਤੇ ਉਰੇ ਵੀ ਰਿੰਗ ਦੇ ਵਿੱਚ ਆਇਆ। ਤੇ ਉਹ ਝੋਟਾ ਦੇਖਦੇ ਹਾਂ ਆਪਾਂ ਵੀ ਕਿੱਥੇ ਜੇ ਖੜਾ। ਗੋਪੀ, ਬਜਰੰਗੀ ਵਾਲਾ ਝੋਟਾ ਕਿੱਥੇ ਆ? ਹੈਂ, ਨਿਗਾਹ ਜੀ ਮਾਰੀ ਯਾਰ, ਮੈਂ ਦਿਖਾਉਣਾ ਮਾੜਾ ਜਿਹਾ। ਲੈ ਵੀ ਆਪਾਂ ਦੇਖਦੇ ਹਾਂ ਜੇ ਵੀ ਬਜਰੰਗੀ ਵਾਲਾ ਝੋਟਾ ਕਿਹੜੀ ਸਾਈਡ ਜੇ ਆ ਗਿਆ। ਇੱਕ ਤਾਂ ਨਾ ਉਰੇ ਸਾਰੇ ਝੋਟੇ ਬਈ ਇੱਕੋ ਜਿਹੇ ਲੱਗਦੇ ਨੇ, ਤਾਂ ਕਰਕੇ ਨਹੀਂ ਪਤਾ ਲੱਗਦਾ। ਤੇ ਬਜਰੰਗੀ ਦਾ ਬੱਚਾ, ਹਾਂ ਉਹ ਖੜਾ ਬਈ, ਉਹ ਕੁੜੀ ਲੈ ਕੇ ਨਹੀਂ ਆਈ ਜਿਹੜੀ ਝੋਟਾ ਆਹਾ, ਇਹ ਬਜਰੰਗੀ ਦਾ ਬੱਚਾ ਬਈ, ਭੇਵੇ ਤੋਂ ਵੀ ਜੇਤੂ ਸੀਗਾ। ਤੇ ਜੀਂਦ ਕਣੀ ਡੈਰੀ ਫਾਰਮ ਹੈ ਇਹਨਾਂ ਦਾ। ਇਹ ਝੋਟਾ ਵੀ ਬਈ ਪੂਰਾ ਐਨ ਤਗੜਾ ਆ ਗਿਆ, ਅਵਤਾਰ ਹੈ ਇਹ ਝੋਟੇ ਦਾ ਨਾਂ, ਬਜਰੰਗੀ ਦਾ ਬੱਚਾ ਹੈਗਾ। ਤੇ ਦੇਖਦੇ ਆ ਫਿਰ ਇੱਥੇ ਕੀ ਰਿਜ਼ਲਟ ਆਉਂਦੇ ਨੇ। ਇੱਥੇ ਵੀ ਇਹੀ ਨੰਬਰ ਤੇ ਆਉਂਦਾ, ਜਿਵੇਂ ਭੇਵੇ ਤਾਂ ਬਈ ਥੋੜ੍ਹੇ ਜਿਹੇ ਘੱਟ ਸੀਗੇ। ਤੇ ਉਰੇ ਤਾਂ ਕੁਆਲਿਟੀ ਦੇ ਵਿੱਚ ਵੀ ਝੋਟੇ ਯਾਰ ਬਹੁਤ ਤਕੜੇ ਨੇਗੇ, ਕਿਹਨੂੰ ਚੰਗਾ ਕਹੀਏ ਆਪਾਂ, ਕਿਹਨੂੰ ਮਾੜਾ, ਹਨਾ। ਇੱਥੇ ਤਾਂ ਬਹੁਤ ਤਕੜੇ ਝੋਟੇ ਨੇ ਬਈ, ਜੱਜਮੈਂਟ ਜੱਜਾਂ ਤੋਂ ਵੀ ਨਹੀਂ ਹੋ ਰਹੀ ਵੀ ਕਿਹਦਾ ਨੰਬਰ ਪੋਜੀਸ਼ਨ ਵਾਲਾ ਝੋਟਾ ਹੈਗਾ।
हेलो फार्मर भाई जान दे, सभी फार्मर भाई अपने एनिमल के पास रहेंगे जी, कोई भी टेबल के पास नहीं आएगा। हाँ जी, आप किसके साथ हो? आपके साथ हो। सभी फार्मर अपनी अपनी पोजीशन में रहेंगी, कोई भी टेबल के नेड़े नहीं आऊगा जी।
ਲੈ ਵੀ ਜੱਜਾਂ ਦੇ ਕੋਲ ਕਿਸੇ ਵੀ ਕਿਸਾਨ ਵੀਰ ਨੇ ਨਹੀਂ ਆਉਣਾ, ਨਾ ਹੀ ਕੋਈ ਝੋਟੇ ਵਾਲੇ ਵੀਰ ਨੇ ਲਾ ਲਓ ਵੀ ਕਿਸੇ ਨੇ ਵੀ ਜੱਜਾਂ ਦੇ ਕੋਲ ਨਹੀਂ ਆਉਣਾ। ਜੱਜ ਆਪਦੀ ਜੱਜਮੈਂਟ ਆਪ ਕਰਨਗੇ। ਤੇ ਹੁਣ ਨੰਬਰ ਲਾਉਣ ਲੱਗ ਗਏ ਨੇਗੇ ਜੱਜ। ਮੈਂ ਥੋੜ੍ਹਾ ਜਿਹਾ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਆਹ ਦੇਖੋ ਬਈ, ਜੱਜਮੈਂਟ ਜੀ ਸ਼ੁਰੂ ਹੋ ਚੁੱਕੀ ਹੈ ਤੇ ਨੰਬਰ ਲਾਉਣ ਲੱਗ ਗਏ ਨੇ। ਤੇ ਹੁਣ ਦੇਖਦੇ ਆ ਵੀ ਕਿਹੜੇ ਝੋਟੇ ਕੱਢਣਗੇ। ਹੁਣ ਪਹਿਲਾਂ ਵੀ ਝੋਟੇ ਜੱਜਾਂ ਨੇ ਛਾਂਟ ਲਏ ਸੀ, ਇੱਕ ਲਾਈਨ ਤਾਂ ਆਹ ਸਾਈਡ ਲਾਤੀ ਬਈ ਸਾਰੀ ਝੋਟਿਆਂ ਦੀ, ਆਹ ਚੈੱਕ ਕਰ ਸਕਦੇ ਹੋ ਤੁਸੀਂ। ਤੇ ਜਿਹੜੇ ਅੱਧੇ ਉਹਨਾਂ ਨੇ ਉਹ ਸਾਈਡ ਲਾਤੇ, ਆਹ ਦੇਖੋ।
ਹੁਣ ਫੇਰ ਬਾਈ ਨੰਬਰ ਲੱਗ ਰਹੇ ਨੇ, ਸ਼ੁਰੂ ਹੋ ਗਿਆ ਕੰਮ। ਤੇ ਅੱਧੇ ਝੋਟੇ ਉਹ ਸਾਈਡ ਲਾਤੇ ਸੀ ਤੇ ਹੁਣ ਆਹ ਝੋਟਿਆਂ ਤੇ ਆਹ ਉਰੇ ਦੇਖੋ ਜੱਜ ਖੜੇ ਨੇਗੇ ਉਹ ਝੋਟੇ ਵਸੇ, ਤੇ ਹੁਣ ਉਹਨਾਂ ਦੇ ਨੰਬਰ ਜਿਹੜੇ ਨੇ ਲੱਗ ਰਹੇ ਨੇ। ਤੇ ਉਹਨਾਂ ਦੇ ਵਿੱਚੋਂ ਫੇਰ ਬਾਈ ਨੰਬਰ ਲਾ ਕੇ ਉਹ ਝੋਟੇ ਅੱਧੇ ਫੇਰ ਇੱਕ ਸਾਈਡ ਕਰ ਦੇਣਗੇ, ਇੱਕ ਸਾਈਡ ਬਈ ਉਹਨਾਂ ਚੋਂ ਝੋਟੇ ਫੇਰ ਕੱਢ ਕੇ ਤੇ ਫੇਰ ਉਹ ਕਰਨਗੇ ਪੋਜੀਸ਼ਨਾਂ ਮੇਨ। ਜਿਵੇਂ ਇੱਧਰ ਦੇਖੋ, ਆਹ ਕੀ ਗੱਲ ਹੋ ਗਈ, ਅੱਧੀ ਕਮੇਟੀ ਬਈ ਇੱਧਰਲੀ ਸਾਈਡ ਚਲੀ ਗਈ, ਅੱਧੀ ਕਮੇਟੀ ਬਈ ਆਹ ਸਾਈਡ ਚਲੀ ਗਈ ਆ, ਪਤਾ ਨਹੀਂ ਕੀ ਗੱਲ ਚੱਲੀ ਜਾਂਦੀ ਹੈ। ਤੇ ਅੱਧੀ ਕਮੇਟੀ ਬਈ ਜੱਜ ਹੋਰਾਂ ਦੇ ਨਾਲ ਆ ਉਰੇ ਜੇ ਖੜੀ ਆ। ਤੇ ਇਹ ਪਤਾ ਨਹੀਂ ਕੀ ਸਿਸਟਮ ਆ ਬਈ। ਆ ਦੇਖੋ, ਕੁਛ ਕੁ ਲੋਕ ਇੱਧਰ ਖੜੇ ਆ ਬਈ ਤੇ ਕਮੇਟੀ ਵਾਲੇ ਵੀਰ ਅੱਧੇ ਕੁ ਉੱਧਰ ਨੂੰ ਵਗ ਗਏ। ਹਜੇ ਬਈ ਪੂਰੀ ਡਿਸਕਸ਼ਨ ਚੱਲੀ ਜਾਂਦੀ ਹੈ ਵੀ ਪੋਜੀਸ਼ਨ ਕਿਉਂ ਜਿਹੜੇ ਕੱਟਣੇ ਨੇ ਬਈ ਫਿਰ ਉਹਨਾਂ ਤੇ ਵੀ ਗੌਰ ਕਰਨੀ ਪਊ ਹਨਾ, ਵੀ ਉਹਨਾਂ ਦੇ ਇਸ਼ੂ ਵਗੈਰਾ ਵੀ ਦੱਸਣੇ ਪੈਣਗੇ ਵੀ ਕਿਉਂ ਕੱਟੇ ਨੇ।
मैं तो नंबर याद है।
हाँ तो मिला दे।
ਲਈ ਯਾਰ ਬਾਤ
प्रवीण फौजी लपड़ा मिला दो बात कौन करेगा?
हाँ मैं।
ले भाई दो मिलियन सब्सक्राइबर वाला दो कंट्रोवर्सी चढ़ गई बंद करेगा। क्या कहनी है
ਲੈ ਵੀ ਆ ਵੀ ਹਰਿਆਣੇ ਦੇ ਵੀਰ ਨੇਗੇ, ਇਹਨਾਂ ਨੇ ਵੀ ਲਾਈਵ ਕਰ ਰੱਖਿਆ।
कितने का रखा है? ओए वो सब वीडियो बना ले काम आओगी।
ਇੱਕ ਆਹ ਵੀਰ ਨੇ ਲਾਈਵ ਕਰ ਰੱਖਿਆ, ਇਹ ਹਰਿਆਣੇ ਦੇ ਨੇ ਬਈ। ਇਹ ਐਂ ਮਿੱਤਰ ਬਣ ਗਏ ਬਸ ਆਪਣੇ। ਆਹ ਸਾਈਡ ਆਪਣਾ ਗੋਪੀ ਬੈਠਾ ਹੈਗਾ। ਗੋਪੀ ਹਾਈ ਕਹੀਂ ਬਈ, ਸੇ ਹਾਈ।
Hello, hi are you, how are you?
ਤੇ ਆਪਣਾ ਮਿੱਤਰ ਇਹਦਾ ਵੀ ਚੈਨਲ ਆ ਬਈ, ਤੇ ਇਕੱਠੀ ਜਾਂਦੇ ਆ ਆਪਾਂ ਹਰੇਕ ਮੇਲੇ ਦੇ ਉੱਤੇ। ਇਹ ਥੋੜਾ ਜਿਹਾ ਫੇਸਬੁੱਕ ਤੇ ਜ਼ਿਆਦਾ ਕੰਮ ਕਰਦਾ, ਗੁਰਪ੍ਰੀਤ ਚਹਿਲ ਚੈਨਲ ਦਾ ਨਾਮ ਹੈਗਾ, ਸਾਰੇ ਜਾਣੇ ਜਾ ਕੇ ਫੋਲੋ ਕਰ ਲਿਓ ਫੇਸਬੁੱਕ ਤੇ।
ये क्या नहीं भाई फोन आओ तो
भाई जी बैग नीचे तेरे लियो इस साइड है।
नीचे।
ਆ ਬਾਈ ਨੂੰ ਉਹਦੇ ਲਵੇ ਸਾਈਡ 'ਤੇ ਬੈਠੋ, ਇੱਧਰ ਨੂੰ ਹੋ
ये भाई अच्छा।
यार मुश्किल सी ठंडी हो सीट बहुत ही ठंडी हो जाए यार।
हाँ।
मैं ना थोड़ा
बैठे ये जुड़ रहे हैं तेरे वो
ਲੈ ਕਾ ਯੂਟਿਊਬਰ ਆਇਆ
भाई के साथ कितने हैं जी?
मेरा नंबर ऐड है उस दौरान। मेरी बात असली न्यूज़ बात हो नो न्यूज़ में क्या ऐड किया
सभी भाई कमेंट करना भाई क्या कुछ रहने वाला भाई। आप सभी आप सभी भाइयों के हिसाब से कौन सा बुल फर्स्ट आने वाला भाई। सभी भाइयों को हर एक बुल दिखा दी भाई, क्या कुछ पोजीशन रहने वाला
आप पीछे लाग गया
ग्यारह
भाई,
तो
ग्यारह
कमेंट करके बताओ भाई सभी भाई।
ਇਧਰ ਮੇਰਾ
मैं तो उठे जाऊँ भाई, कैमरा क्वालिटी खराब आवा तो पहले ठीक
ये बता देगा बुलाऊं मैं बुलाऊं मैं
भाई कमेंट करना भाई क्या कुछ।
ਮੇਰੇ ਵਾਲਾ ਲੈ
ग्यारह।
ਹੋਰ ਪੈਸੇ ਤੂੰ ਪਸ਼ੂਆਂ ਵਾਲੇ
भाई।
ਪਸ਼ੂਆਂ ਵਾਲੇ ਛੱਡ ਦੇ ਯਾਰ, ਜਿੰਨਾ ਮਰਜ਼ੀ ਸਟੇਟਸ ਨਾ ਲਾ ਮੈਨੂੰ ਔਖਾ ਹੋ ਜੂ ਮੇਰੇ ਰਿਸ਼ਤੇਦਾਰ।
ਲੈ ਫਿਰ ਮੈਂ ਛੱਡ ਤੇ ਲੈ ਬਈ ਆਪਣੇ
दूर आ जाओ
ਲੈ ਮੈਂ
ਉਹ
भाई, वीडियो
ਛੱਡਣਾ
ਮੈਂ ਕਰ ਦਿੰਦਾ।
भेज दो यार। अरे चल मानसा फार्म है, वीडियो भेज दो यार।
ਹਾਂਜੀ,
लाइव वाले तो
ਵਾਹ ਇੰਨੇ ਕੀ ਨੇ ਮੇਰੇ।
ਹੋਰ ਵੀ ਹੈਗਾ
वो बैटरी तो बढ़िया चल है फिर उन्नीस परसेंट थी, तेईस तेईस थी।
ਆ ਨਰੋਈ ਸਿਹਤ ਜਾਂ ਹੋਰ ਕਿਸੇ ਚ ਨਾ ਛੱਡੀ ਬਈ ਬਣ ਕੇ ਇਹ ਚ ਨਾ ਛੱਡੀ, ਇਹਦਾ ਮੇਰੇ ਉਹ ਨੇ
इतना शानदार बुल वाला वाला नजारा
ਉਹਦਾ ਕੋਈ ਨਹੀਂ ਹੈਗਾ ਬਸ ਇੰਨੇ ਕੀ।
ਤਾਜੋ ਵਾਲਾ ਇੱਕ ਤੈਨੂੰ ਭੇਜ ਦਿੰਦੇ ਆ। ਆ ਪਟਿਆਲੇ ਵਾਲੇ ਖੇਡਦਾ ਇਹ ਤੇ ਹੈਗਾ
बेहद ही शानदार
ਜਿਹੜਾ ਪੀਟੀ ਵਾਲਾ, ਉਹ ਪੀਟੀ ਵਾਲਾ ਇਹਦਾ ਦੋਸਤਾਂ ਦਾ ਭੈਣ ਦੇ ਯਾਰ ਪ੍ਰਾਈਵੇਟ,
ਇੱਕ ਲੱਖ।
ਉਹ ਇੱਕ ਮੂੰਹ ਦਾ ਪ੍ਰਾਈਵੇਟ ਨੇ
ਤੇ ਲੈ ਵੀ ਮਿੱਤਰੋ, ਜੱਜਮੈਂਟ ਸ਼ੁਰੂ ਹੋ ਚੁੱਕੀ ਹੈ ਤੇ ਨੰਬਰ ਵਗੈਰਾ ਜਿਹੜੇ ਨੇ ਲੱਗ ਰਹੇ ਨੇ।
ਭੈਣ ਦਾ ਪ੍ਰਾਈਵੇਟ ਹੈ।
ਤੇ ਦੇਖੋ ਬਾਈ ਕੁਰੂਕਸ਼ੇਤਰ ਦੇ ਵਿੱਚ ਤੇ ਝੋਟਿਆਂ ਦੇ ਮੁਕਾਬਲਾ ਪੂਰਾ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ। ਤੇ ਸਿਕਿਉਰਿਟੀ ਵੀ ਵੀਰਾਂ ਨੇ ਪੂਰੀ ਫੁੱਲ ਰੱਖੀ ਹੈ ਬਾਈ, ਸਿਕਿਉਰਿਟੀ ਵੀ ਪੂਰੀ ਫੁੱਲ ਰੱਖੀ ਹੈ। ਅਰੇਂਜਮੈਂਟ ਵੀ ਬਾਕੀ ਬਾਈ ਵਧੀਆ ਕਰਿਆ। ਝੋਟੇ ਬਾਈ ਪੂਰੇ ਤਕੜੇ ਆਏ ਨੇ, ਪੂਰੇ ਵੱਡੇ ਵੱਡੇ ਝੋਟੇ ਆਏ ਨੇ ਬਾਈ। ਆਹ ਦੇਖੋ ਆਹ ਸਾਈਡ ਜੀ
ये टाइम यार भाई है। टाइम आठ बज के दस मिनट
ਹਾਂਜੀ। ਤੇ ਬਾਕੀ ਜੱਜ ਬਾਈ ਹਜੇ ਕੌਫੀ ਕੂਫੀ ਪੀ ਰਹੇ ਨੇਗੇ ਤੇ ਕੇਰਾਂ ਨੰਬਰ ਨੰਬਰ ਜੇ ਲਾ ਤੇ।
टाइम लगा दो घंटे और गोली चल रही हो रहा है।
ਤੇ ਆਹ ਪਤਾ ਨਹੀਂ ਬਾਈ ਕੀ ਗੱਲ ਜੀ ਹੋ ਗਈ ਹੈ ਨਾ, ਕਮੇਟੀ ਜੀ ਨਾਲੇ ਇੱਕ ਆਹ ਖੜੀ ਆ ਤੇ ਅੱਧੇ ਕ ਬਾਈ ਇੱਥੋਂ ਉਹ ਸਾਈਡ ਨੂੰ ਚੱਲ ਗਏ ਨੇ, ਅੱਧੇ ਕ ਬਾਈ ਆਹ ਸਾਈਡ ਜੇ ਆ ਗਏ। ਇਹ ਪਤਾ ਨਹੀਂ ਕੀ ਗੱਲਬਾਤ ਹੁਣ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਚੱਲ ਰਹੀ ਹੈਗੀ।
ਤੇ ਅੱਧੇ ਕੁ ਉਧਰ ਨੂੰ ਚਲੇ ਗਏ, ਅੱਧੇ ਕੁ ਆ ਖੜ ਗਏ।
कौन सी
ਤੇ ਜੱਜ ਸਾਹਿਬ ਨੇ ਜਿਹੜੇ ਬਾਈ ਉਹ ਕੌਫੀ ਜੀ ਪੀ ਜਾਂਦੇ ਨੇ ਹਜੇ।
जज साहब पे बैठे खड़े
ਤੇ ਬਾਕੀ ਝੋਟੇ ਦਿਖਾਉਣੇ ਆ ਵੀ ਕਿਰਾਂ ਦਾ ਤੁਹਾਨੂੰ। ਕੁਲਵਿੰਦਰ ਵੀ ਆ ਗਿਆ, ਕੁਲਵਿੰਦਰ ਕਮੈਂਟ ਕਰੀ ਜਾਂਦਾ ਕਿ
ये बैठे जज।
ਵਧੀਆ ਚੱਲੀ ਜਾਂਦਾ ਕੁਲਵਿੰਦਰ ਲਾਈਵ ਆ। ਜੇ ਕੋਈ ਬਈ ਲਾਈਵ ਦੇ ਵਿੱਚ ਦਿੱਕਤ ਹੈਗੀ ਤਾਂ ਕਮੈਂਟ ਪਰ ਕਰ ਦਿਓ ਵੀ ਕੋਈ ਜੇ ਦਿੱਕਤ ਆ ਰਹੀ ਹੈਗੀ। ਹਾਂ ਬੋਲ, ਦੇਖੀ ਜਾਂਦਾ ਤੇਰੇ ਕਮੈਂਟ ਮੈਂ। ਅੱਛਾ, ਵਧੀਆ ਚੱਲੀ ਜਾਂਦਾ ਬਾਈ, ਠੀਕ ਹੈ। ਲਾਈਵ ਵਧੀਆ ਚੱਲੀ ਜਾਂਦਾ ਬਾਈ ਕਹਿੰਦਾ ਨੈਟਵਰਕ।
उन्हें पीछे।